Channel the R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਇੰਨੀ ਦਿਨੀ ਪੰਜਾਬ ਦੀ ਗੱਲ ਕਰੀਏ ਤੇ ਲੋਕ ਸਭਾ ਚੁਣਾਵ ਚੱਲ ਰਹੇ ਹਨ, ਸਰਗਰਮੀਆਂ ਤੇਜ਼ ਹਨ। ਜਿੱਥੇ ਲੋਕ ਸਭਾ ਦੀ ਗਰਮੀ ਵੇਖਣ ਨੂੰ ਮਿਲ ਰਹੀ ਹੈ, ਉੱਥੇ ਇੱਕ ਗੱਲ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਹੁਣ ਜੋ ਮੌਸਮ ਚੱਲ ਰਿਹਾ ਹੈ, ਅੱਤ ਦੀ ਗਰਮੀ ਪੈ ਰਹੀ ਹੈ। ਇਹਨਾਂ ਦਿਨਾਂ ਵਿੱਚ ਜਿੱਥੇ ਲੋਕਾਂ ਨੂੰ ਆਪਣਾ, ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਓ ਇਸ ਸੰਬੰਧੀ ਖਾਸ ਗੱਲਬਾਤ ਕਰਦੇ ਹਾਂ। S M O ਬਟਾਲਾ ਰਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਆਓ ਉਹਨਾਂ ਨੂੰ ਜਾਣਕਾਰੀ ਲੈਂਦੇ ਹਾਂ ਕਿ ਜਿਹੜਾ ਮੌਸਮ ਚੱਲ ਰਿਹਾ, ਅੱਤ ਦੀ ਗਰਮੀ ਪੈ ਰਹੀ ਹੈ, ਇਸ ਮੌਸਮ ਵਿੱਚ ਕਿਸ ਤਰ੍ਹਾਂ ਦੀ ਸਾਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ। ਸਤਿ ਸ਼੍ਰੀ ਅਕਾਲ ਸਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜਿਹੜੀ ਇੰਨੀ ਗਰਮੀ ਪੈ ਰਹੀ ਹੈ ਉਸ ਬਾਰੇ?
ਤੁਹਾਡਾ ਸਵਾਗਤ ਹੈ ਸਿਵਲ ਹਸਪੀਟਲ ਬਟਾਲਾ 'ਚ। ਜਿਸ ਤਰ੍ਹਾਂ ਤੁਸੀਂ ਕਿਹਾ, ਆਪ ਹੀ ਕਿਹਾ ਕਿ ਇਹ ਜਿਹੜਾ ਸੀਜ਼ਨ ਹੈ, ਬਹੁਤ ਜ਼ਿਆਦਾ ਇਸ ਵਾਰੀ ਗਰਮੀ ਪੈ ਰਹੀ, ਟੈਂਪਰੇਚਰ ਆਲਰੇਡੀ ਪੰਤਾਲੀ ਤੋਂ ਕ੍ਰੋਸ ਹੋਣ ਜਾ ਰਿਹਾ। ਅਗਲੇ ਕੁਛ ਦਿਨਾਂ 'ਚ ਇਹ ਹੈਗਾ ਕਿ ਭਵਿੱਖਬਾਣੀ ਇਹ ਕਿ ਟੈਂਪਰੇਚਰ ਹੋਰ ਜ਼ਿਆਦਾ ਵੱਧ ਸਕਦਾ, ਗਰਮੀ ਹੋਰ ਜ਼ਿਆਦਾ ਵੱਧ ਸਕਦੀ ਹੈ। ਖਾ ਇਸ ਕਰਕੇ ਸਾਨੂੰ ਸਾਰਿਆਂ ਨੂੰ, ਖਾਸ ਕਰ ਜਿਹੜੇ ਬੱਚੇ ਨੇ ਜਾਂ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਖਾਸ ਇਸ ਗੱਲ ਵੱਲ ਧਿਆਨ ਰੱਖਣਾ ਪੈਣਾ। ਸਾਨੂੰ ਹਰ ਜਿਹੜੀ ਅਥਾਰਟੀ ਨੇ, ਉੱਚ ਅਧਿਕਾਰੀਆਂ ਵੱਲੋਂ ਇਹਦੀਆਂ ਗਾਈਡਲਾਈਨਸ ਵੀ ਆ ਗਈਆਂ, ਪੰਜਾਬ ਗੌਰਮੈਂਟ, ਸੈਂਟਰ ਗੌਰਮੈਂਟ ਵੱਲੋਂ ਗਾਈਡਲਾਈਨਸ ਵੀ ਆ ਗਈਆਂ। ਉਹਦੇ ਮੁਤਾਬਕ ਅਸੀਂ ਜਿਹੜੀ ਸਾਡੇ ਜਿਹੜੀ ਸਿਵਲ ਹਸਪੀਟਲ ਬਟਾਲਾ ਵੱਲੋਂ ਜਿਹੜੀ ਤਿਆਰੀ ਹੈ, ਉਹ ਪੂਰੀ ਤਰ੍ਹਾਂ ਮੁਕੰਮਲ ਤਿਆਰੀ ਹੈ। ਬਾਕੀ ਜਿਹੜੀ ਆਮ ਪਬਲਿਕ ਹੈ, ਉਹਨਾਂ ਵਾਸਤੇ ਮੈਂ ਕੁਝ ਕਹਿਣਾ ਚਾਹਾਂਗਾ, ਕੁਛ ਉਹ ਚੀਜ਼ਾਂ ਦਾ ਖਿਆਲ ਰੱਖਣ ਤਾਂ ਕਿ ਜਿਹੜੀ ਹੀਟ ਵੇਵ ਹੈ, ਇਸ ਤੋਂ ਬਚਿਆ ਜਾ ਸਕੇ। ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਕਿ ਜਿਹੜਾ ਤੁਸੀਂ ਆਪਣਾ ਵੱਧ ਤੋਂ ਵੱਧ ਪਾਣੀ ਪੀਓ। ਤੁਸੀਂ ਜਿਹੜਾ ਆਪਣੇ ਕਿਤੇ ਬਾਹਰ ਜਾਂਦੇ ਹੋ ਤਾਂ ਆਪਣੇ ਜਿਹੜਾ ਪਾਣੀ ਨਾਲ ਲੈ ਕੇ ਜਾਓ। ਜੇ ਓ ਆਰ ਐਸ ਦੇ ਪੈਕਟ ਹੈਗੇ ਆ, ਨਿੰਬੂ ਹੈ, ਲੱਸੀ ਹੈ, ਗੰਨੇ ਦਾ ਜਿਵੇਂ ਰਸ ਹੈ, ਇਹਦੀ ਤੁਸੀਂ ਵੱਧ ਤੋਂ ਵੱਧ ਵਰਤੋਂ ਕਰੋ। ਅਤੇ ਬਾਕੀ ਤੁਸੀਂ ਆਪਣੇ ਆਪ ਨੂੰ ਗਰਮੀ 'ਚ ਬਾਹਰ ਜਾਣ ਲੱਗਿਆਂ ਕਵਰ ਕਰੋ, ਸਨਸਕਰੀਨ ਵਗੈਰਾ ਯੂਜ਼ ਕਰ ਸਕਦੇ ਹੋ, ਹੈਟ ਵਗੈਰਾ, ਟੋਪੀ ਵਗੈਰਾ, ਜਿਹੜਾ ਉੱਪਰ ਮੂੰਹ ਵਗੈਰਾ ਕਵਰ ਕਰਕੇ ਜਾ ਸਕਦੇ ਹੋ। ਫਿਰ ਤੁਸੀਂ ਮੌਸਮ ਬਾਰੇ ਜਿਹੜੇ ਤੁਸੀਂ ਅਲਰਟ ਰਹੋ। ਤੁਸੀਂ ਜਿਹੜੀ ਭਵਿੱਖ ਆਪਾਂ ਮੌਸਮ ਦਾ ਹਾਲ ਚਾਲ ਦੇਖਦੇ ਹਾਂ ਖਬਰਾਂ ਦੇ ਵਿੱਚ, ਉਹਦੇ 'ਤੇ ਨਜ਼ਰ ਰੱਖੋ ਕਿ ਕਿਸ ਦਿਨ ਗਰਮੀ ਜ਼ਿਆਦਾ ਪੈ ਰਹੀ। ਜਿਸ ਦਿਨ ਤੁਹਾਨੂੰ ਲੱਗਦਾ ਕਿ ਗਰਮੀ ਜ਼ਿਆਦਾ, ਕੋਸ਼ਿਸ਼ ਕਰੋ ਕਿ ਬਾਹਰ ਨਾ ਹੀ ਨਿਕਲੋ। ਜੇ ਤੁਸੀਂ ਬਾਹਰ ਨਿਕਲੇ ਹੀ ਹੋ ਤਾਂ ਕੋਸ਼ਿਸ਼ ਕਰੋ ਕਿ ਥੋੜ੍ਹੀ ਦੇਰ ਗਰਮੀ 'ਚ ਚੱਲਣ ਤੋਂ ਬਾਅਦ ਤੁਸੀਂ ਕਿਸੇ ਸ਼ੇਡਡ ਏਰੀਆ 'ਚ, ਕਿਤੇ ਛਾਂ ਦੇ ਏਰੀਆ 'ਚ ਕਿਤੇ ਬੈਠ ਜਾਵੋ, ਉੱਥੇ ਜਾ ਕੇ ਪਾਣੀ ਪੀ ਸਕਦੇ ਹੋ, ਵੈਂਟੀਲੇਸ਼ਨ, ਉੱਥੇ ਹਵਾ ਜਿਹੜੀ ਚੱਲਦੀ ਹੋਏ। ਇਹਨਾਂ ਚੀਜ਼ਾਂ ਦਾ ਸਾਨੂੰ ਜਿਹੜਾ ਹੈ ਉਹ ਖਿਆਲ ਰੱਖਣਾ ਪੈਣਾ ਖਾਸ ਤੌਰ 'ਤੇ।
ਸਰ, ਤੁਸੀਂ ਗੱਲ ਕੀਤੀ ਗਰਮ ਹਵਾਵਾਂ ਦੀ, ਕੀ ਕੁਝ ਫਰਕ ਪੈਂਦਾ ਹੈ, ਕਿਹੜੀਆਂ ਬਿਮਾਰੀਆਂ ਆਉਂਦੀਆਂ ਇਹਨਾਂ ਗਰਮ ਹਵਾਵਾਂ ਕਰਕੇ ਜਾਂ ਗਰਮੀ ਜਦੋਂ ਅੱਤ ਦੀ ਪੈਂਦੀ ਹੈ, ਕਿਹੜੀ ਕਿਹੜੀ ਬਿਮਾਰੀ ਜਿਹੜੀ ਲੱਗਣ ਦਾ ਖਤਰਾ ਹੁੰਦਾ ਹੈ?
ਜਿਹੜੀਆਂ ਮੇਨ ਇਹਦੇ 'ਚ ਇਹ ਜਿਹੜੀ ਹੀਟ ਵੇਵ ਕਰਕੇ ਹੁੰਦੀ ਹੈ, ਇਹਦੇ 'ਚ ਛੋਟੀ ਜਿਹੀ ਪ੍ਰੋਬਲਮ ਜਿਸ ਤਰ੍ਹਾਂ ਕਿ ਕੋਈ ਸਕਿਨ 'ਤੇ ਜਲਨ ਹੋ ਗਈ ਜਾਂ ਪਿੱਤ ਜਿਹਨੂੰ ਆਪਾਂ ਬੋਲਦੇ, ਉਸ ਤੋਂ ਲੈ ਕੇ ਹੀਟ ਸਟ੍ਰੋਕ ਤੱਕ ਜਿਹੜੀ ਬੜੀ ਸੀਰੀਅਸ ਐਮਰਜੈਂਸੀ ਕੰਡੀਸ਼ਨ, ਉਹ ਇਹਨਾਂ 'ਚ ਕੁਛ ਵੀ ਹੋ ਸਕਦਾ। ਮੇਨ ਇਹਦੇ 'ਚ ਦੇਖੋ ਜਿਹੜੀ ਸਾਨੂੰ ਜਿਹੜੀ ਸਕਿਨ ਤੋਂ ਇਲਾਵਾ ਜਿਹੜੀਆਂ ਪ੍ਰੋਬਲਮ ਹੋਣਗੀਆਂ, ਉਹਦੇ 'ਚ ਪਾਣੀ ਦੀ ਕਮੀ ਹੋ ਜਾਏਗੀ, ਡੀਹਾਈਡਰੇਸ਼ਨ ਜਿਹਨੂੰ ਅਸੀਂ ਬੋਲਦੇ ਹਾਂ, ਉਹ ਪਾਣੀ ਦੀ ਕਮੀ ਹੋ ਜਾਏਗੀ। ਉਹਦੇ 'ਚੋਂ ਇਲਾਵਾ ਜਿਹੜੇ ਸਾਡੇ ਹੈਡੇਕ ਵਗੈਰਾ, ਸਿਰ ਦਰਦ ਹੋਏਗੀ, ਉਲਟੀਆਂ ਨੂੰ ਦਿਲ ਕਰੇਗਾ ਜਾਂ ਉਲਟੀ ਆ ਵੀ ਸਕਦੀਆਂ, ਥੋੜ੍ਹੀ ਮੈਂਟਲ ਅਲਰਟਨੈਸ ਘਟੇਗੀ, ਕਨਫਿਊਜ਼ਨ ਵਗੈਰਾ ਹੋਏਗੀ, ਮਸਲ ਕ੍ਰੈਂਪਸ ਵਗੈਰਾ ਹੋ ਸਕਦੇ ਆ। ਅਤੇ ਜਿਹੜਾ ਜੇ ਜ਼ਿਆਦਾ ਪ੍ਰੋਬਲਮ ਆ ਜਾਏ ਤਾਂ ਫਿਰ ਉਹ ਬੰਦਾ ਬੇਹੋਸ਼ ਵੀ ਹੋ ਸਕਦਾ ਜੀ। ਉਸ ਟਾਈਮ ਉਸ ਪੇਸ਼ੈਂਟ ਨੂੰ ਜਿਹੜੀ ਹੈ ਉਹ ਐਮਰਜੈਂਸੀ ਲੋੜ ਹੁੰਦੀ ਹੈ।
ਸਰ, ਵੇਖਿਆ ਗਿਆ ਕਿ ਸਕੂਲ ਦੇ ਬੱਚਿਆਂ ਦਾ ਟਾਈਮ ਵੀ ਸਰਕਾਰ ਵੱਲੋਂ ਚੇਂਜ ਕੀਤਾ ਗਿਆ, ਸੱਤ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਸਕੂਲ ਲੱਗ ਰਹੇ ਆ। ਹੋਰ ਵੀ ਸੋਸ਼ਲ ਮੀਡੀਆ 'ਤੇ ਲੋਕ ਇੱਕ ਦੂਜੇ ਨੂੰ ਅਵੇਅਰ ਕਰ ਰਹੇ ਆ ਕਿ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਟਾਈਮ ਹੈ ਜਿਹੜਾ, ਉਹ ਕੋਸ਼ਿਸ਼ ਕਰੋ ਕਿ ਬਾਹਰ ਨਾ ਨਿਕਲੋ। ਕੀ ਇਹ ਜਿਹੜਾ ਇਹ ਟਾਈਮ ਹੈ ਗਿਆਰਾਂ ਤੋਂ ਚਾਰ, ਇਹ ਖਾਸ ਟਾਈਮ?
ਸਰਕਾਰ ਨੇ ਜਿਹੜੀਆਂ ਗਾਈਡਲਾਈਨਸ ਇਹੀ ਜਿਹੜੀਆਂ ਦਿੱਤੀਆਂ ਨੇ, ਉਹਦੇ ਮੁਤਾਬਕ ਇਹੀ ਕਿ ਕੋਸ਼ਿਸ਼ ਕਰੋ ਕਿ ਜਿਹੜਾ ਜੋ ਵੀ ਆਪਾਂ ਐਕਟੀਵਿਟੀਜ਼ ਕਰਨੀਆਂ ਨੇ, ਉਹ ਥੋੜ੍ਹਾ ਜਿਹਾ ਠੰਡੇ ਠੰਡੇ ਮੌਸਮ 'ਚ ਹੋ ਜਾਣ। ਜਿਹੜੇ ਗਰਮੀ 'ਚ ਤੁਸੀਂ ਨੋਟ ਕੀਤਾ ਕਿ ਦੁਪਹਿਰ ਤੋਂ ਬਾਅਦ ਹੀ ਗਰਮੀ ਹੁੰਦੀ, ਗਿਆਰਾਂ ਦਸ ਗਿਆਰਾਂ ਵਜੇ ਤੋਂ ਬਾਅਦ ਜਿਹੜੀ ਹੈ ਉਹ ਚਾਰ ਪੰਜ ਛੇ ਵਜੇ ਤੱਕ ਗਰਮੀ ਰਹਿੰਦੀ ਹੈ। ਅਤੇ ਐਕਟੀਵਿਟੀ ਜਿਹੜੀ ਵੀ ਹੈਗੀਆਂ ਕਿ ਜਿਹੜੀ ਡਿਊਰਿੰਗ ਪੀਕ ਆਵਰਸ ਜਿਹੜੇ ਗਰਮੀ ਦੇ ਹੁੰਦੇ ਦੁਪਹਿਰ ਦੇ ਟਾਈਮ, ਉਦੋਂ ਉਹ ਘੱਟ ਤੋਂ ਘੱਟ ਹੋਣੀਆਂ ਚਾਹੀਦੀਆਂ।
ਜੇ ਮੰਨ ਲਓ ਫਿਰ ਵੀ ਕੋਈ ਵਿਅਕਤੀ ਇਸ ਗਰਮ ਹਵਾਵਾਂ ਦੀ ਚਪੇਟ 'ਚ ਆਉਂਦਾ ਹੈ, ਕੋਈ ਉਹਨੂੰ ਲੱਛਣ ਆਉਂਦੇ ਆ ਕਿਸੇ ਬਿਮਾਰੀ ਦੇ, ਫਿਰ ਉਹਨੂੰ ਕੀ ਕਰਨਾ ਚਾਹੀਦਾ ਹੈ?
ਸਭ ਤੋਂ ਜੇ ਤਾਂ ਦੇਖੋ, ਮੈਂ ਪਹਿਲਾਂ ਦੱਸਿਆ ਕਿ ਕੋਈ ਆਪਣੇ ਨੂੰ ਪਹਿਲਾਂ ਸਭ ਤੋਂ ਅੱਛੀ ਜਿਹੜੀ ਗੱਲ ਹੁੰਦੀ ਉਹ ਕਿ ਪਰਹੇਜ਼ ਆ। ਇਸ ਤੋਂ ਜਿੰਨਾ ਵੱਧ ਤੋਂ ਵੱਧ ਬਚਾਅ ਕੀਤਾ ਜਾਏ, ਉਨਾ ਹੀ ਉਹਨਾਂ ਉਹਨਾਂ ਜ਼ਿਆਦਾ ਠੀਕ ਰਹੇਗਾ। ਪਰ ਜੇ ਜਿਸ ਤਰ੍ਹਾਂ ਮੈਂ ਪਹਿਲਾਂ ਬੋਲਿਆ ਸੀਗਾ ਕਿ ਪਾਣੀ ਆਪਣੇ ਨਾਲ ਰੱਖੋ, ਜਿੱਥੇ ਜੇ ਵੀ ਤੁਸੀਂ ਬਾਹਰ ਜਾਣਾ, ਕੋਸ਼ਿਸ਼ ਕਰੋ ਅਵੋਇਡ ਕਰੋ ਬਾਹਰ ਜਾਣਾ ਇੰਨੀ ਗਰਮੀ 'ਚ। ਜੇ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਆਪਣੇ ਨਾਲ ਪਾਣੀ ਰੱਖੋ, ਬਾਰ-ਬਾਰ ਪਾਣੀ ਪੀਓ ਅਤੇ ਉਹਦੇ ਕਰਕੇ ਜਿਹੜੇ ਆਪਣੇ ਬਾਡੀ ਨੂੰ ਕਵਰ ਕਰਕੇ ਰੱਖੋ, ਫੁੱਲ ਬਾਜੂ ਕੱਪੜੇ ਪਾਓ, ਉੱਪਰ ਤੁਸੀਂ ਕੈਪ ਵਗੈਰਾ ਜਾਂ ਹੈਟ ਵਗੈਰਾ ਜਾਂ ਸਿੰਪਲ ਕੱਪੜੇ ਨਾਲ ਆਪਣਾ ਤੁਸੀਂ ਕਵਰ ਕਰਕੇ ਜਾ ਸਕਦੇ ਹੋ। ਪਾਣੀ ਬਾਰ-ਬਾਰ ਪੀਓ, ਨਿੰਬੂ ਪਾਣੀ ਪੀਓ, ਘਰ ਦਾ ਪਾਣੀ ਪੀ- ਪਾ- ਪੀਓ। ਮਿੱਠੀਆਂ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਉਹ ਘੱਟ ਲਓ, ਜਿਵੇਂ ਚਾਹ ਵਗੈਰਾ ਜਾਂ ਕੌਫੀ, ਜਾਂ ਤੁਸੀਂ ਕੋਈ ਹੋਰ ਚੀਜ਼ ਲੈਂਦੇ ਹੋ, ਸੋਡਾ ਕੋਈ ਟਾਈਪ ਦੀ ਕੋਈ ਡਰਿੰਕ ਲੈਂਦੇ ਜਿਹ 'ਚ ਸ਼ੂਗਰ ਜ਼ਿਆਦਾ ਹੋਏ। ਜਿੰਨੀ ਜ਼ਿਆਦਾ ਸ਼ੂਗਰ ਲਵਾਂਗੇ, ਸਾਨੂੰ ਪਿਆਸ ਵੱਧ ਲੱਗੇਗੀ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਬਚੋ। ਪਾਣੀ ਬ ਬਸ ਇਹ ਹੈ ਕਿ ਪਾਣੀ ਆਪਣੇ ਨਾਲ ਰੱਖੋ, ਪਾਣੀ ਬਾਰ-ਬਾਰ ਪੀਓ ਅਤੇ ਅੰਡਰ ਸ਼ੇਡ ਰਹੋ ਤੁਸੀਂ।
ਕੀ ਕਾਰਨ ਸਮਝਦੇ ਆ ਕਿ ਪੰਜਾਬ ਦਾ ਵੈਦਰ ਜਿਹੜਾ ਇੰਨਾ ਚੇਂਜ ਪਿਛਲੇ ਕੁਝ ਸਾਲਾਂ ਤੋਂ ਹੋ ਰਿਹਾ? ਕਿ ਰੁੱਖਾਂ ਦੀ ਕਟਾਈ ਜ਼ਿਆਦਾ ਇਨਸਾਨ ਨੇ ਕਰਤੀ? ਕੀ ਚੱਕਰ ਹੋ ਰਿਹਾ ਕਿ ਹੀਟ ਜਿਹੜੀ, ਗਰਮੀ ਜਿਹੜੀ ਇਹ ਪਿਛਲੇ ਕੁਝ ਸਾਲਾਂ ਤੋਂ ਕਾਫੀ ਵੱਧ ਰਹੀ ਹੈ, ਜਿਹੜੀ ਇਨਸਾਨਾਂ ਕੋਲ ਸਹਿਣ ਨਹੀਂ ਹੋ ਰਹੀ?
ਇਹ ਤੇ ਤੁਸੀਂ ਅਸੀਂ ਕਾਫੀ ਸਾਲਾਂ ਤੋਂ ਹੁਣ ਅਸੀਂ ਪੜ੍ਹ ਰਹੇ ਹਾਂ ਨਿਊਜ਼ ਦੇ ਵਿੱਚ ਕਿ ਜਿਹੜਾ ਵਾਤਾਵਰਨ ਹੈ, ਐਨਵਾਇਰਮੈਂਟ ਆ, ਉਹ ਚੇਂਜ ਹੋ ਰਿਹਾ, ਕਲਾਈਮੇਟ ਚੇਂਜ ਹੋ ਰਿਹਾ। ਉਹਦੇ 'ਚ ਬੜੇ ਕਾਰਨ ਨੇ, ਬਹੁਤ ਜ਼ਿਆਦਾ ਕਾਰਨ ਨੇ, ਅਤੇ ਜਿਹੜੀ ਹੈ ਪੋਲਿਊਸ਼ਨ ਵਗੈਰਾ ਵੀ ਹੈ, ਰੁੱਖਾਂ ਦਾ ਕੱਟਣਾ, ਇਹ ਸਾਰੇ ਸਾਰੇ ਉਹਦੇ ਵਿੱਚ ਕਾਰਨ ਹੈਗੇ ਆ।
ਤੇ ਇਹ ਸੀ ਜੀ SMO ਬਟਾਲਾ ਰਵਿੰਦਰ ਸਿੰਘ ਜੀ, ਜਿਨ੍ਹਾਂ ਬੜੀ ਡਿਟੇਲ 'ਚ ਗੱਲਬਾਤ ਕੀਤੀ ਹੈ ਕਿ ਅੱਤ ਦੀ ਗਰਮੀ ਪੈ ਰਹੀ ਹੈ, ਉਸ ਗਰਮੀ ਤੋਂ ਅਸੀਂ ਕਿਸ ਤਰ੍ਹਾਂ ਬਚਣਾ ਹੈ, ਕਿਸ ਤਰ੍ਹਾਂ ਆਪਣੇ ਤੇ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਹੈ। ਚੈਨਲ ਦਾ ਆਰ ਐਨ ਨਿਊਜ਼ ਉਮੀਦ ਕਰਦਾ ਹੈ ਕਿ ਇਹਨਾਂ ਗੱਲਾਂ ਦਾ ਤੁਸੀਂ ਵੀ ਧਿਆਨ ਰੱਖੋਗੇ ਅਤੇ ਸਿਹਤਮੰਦ ਜ਼ਿੰਦਗੀ ਜੀਓਗੇ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।